ਹੋਰ ਜਿਹੜੇ ਦਸ ਮੈਂਬਰ ਹੈਗੇ ਨੇ, ਸਾਰਿਆਂ ਨੂੰ ਬੇਨਤੀ ਹੈ, ਸੇਵਾਦਾਰਾਂ ਨੂੰ ਜਿਹੜੇ ਸੇਵਾ ਕਰਦੇ ਨੇ ਉਹਨਾਂ ਨੂੰ ਬੇਨਤੀ ਹੈ ਕਿ ਅੱਗੇ ਹੋ ਕੇ ਆ ਜਾਣ, ਆਪਣੇ ਆਪਣੇ ਸੋ ਸਾਰੇ ਬੱਚਿਆਂ ਨੂੰ ਸਨਮਾਨਿਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਨ੍ਹਾਂ ਬੱਚਿਆਂ ਨੇ ਸੰਗਤਾਂ ਨੇ ਭਾਗ ਲਿਆ ਸੀ, ਉਹ ਕਿਰਪਾ ਕਰਕੇ ਇਸ ਪਾਸੇ ਆ ਜਾਣ ਤਾਂ ਕਿ ਛੇਤੀ ਤੋਂ ਛੇਤੀ ਆਪਾਂ ਇਹ ਕੰਮ ਕਰ ਸਕੀਏ। ਵਾਹਿਗੁਰੂ ਵਾਹਿਗੁਰੂ। ਸਭ ਤੋਂ ਪਹਿਲਾਂ ਜੂਨੀਅਰ ਗਰੁੱਪ ਦੇ ਬੱਚੇ ਹੇਜਲ ਕੌਰ,
ਹੇਜ਼ਲ।
ਪਿਤਾ ਦਾ ਨਾਮ ਪ੍ਰਿਤਪਾਲ ਸਿੰਘ, ਦੋ ਸੌ ਰੁਪਇਆ ਨਗਦ ਇਨਾਮ ਦਿੱਤਾ ਜਾਣਾ, ਬੱਚੇ ਨੂੰ ਫਸਟ ਆਇਆ ਹੈ। ਇਹਨਾਂ ਨੂੰ ਸੌ ਰੁਪਇਆ ਇਨਾਮ ਦਿੱਤਾ ਜਾਣਾ ਨਗਦ, ਨਾਲ ਮੈਡਲ ਦਿੱਤਾ ਜਾਣਾ ਹੈ। ਹਾਂਜੀ, ਇਹਨਾਂ ਨੂੰ ਸਿਰਫ ਕਾਪੀ ਤੇ ਮੈਡਲ ਦਿੱਤਾ ਜਾਣਾ ਹੈ।
ਕਾਪੀ ਤੇ ਮੈਡਲ।
ਸਿੰਘ ਦੂਸਰੀ ਕਲਾਸ ਸਾਲ ਸਕੂਲ ਤੋਂ ਕਾਪੀ ਤੇ ਮੈਡਲ ਦਿੱਤਾ ਜਾਣਾ ਜੀ। ਸਿੰਘ ਕਾਪੀ ਤੇ ਮੈਡਲ ਜੀ।
ਸਿੱਧੀ ਕਰ ਲਓ।
ਅੱਗੇ ਆ ਗਈ ਕਾਪੀ ਤੇ ਮੈਡਲ ਜੀ। ਕਾਵਿਆ ਅੰਕਿਤ ਕੁਮਾਰ, ਇਹਨਾਂ ਨੂੰ ਕਾਪੀ ਤੇ ਮੈਡਲ, ਬੱਚੇ ਪਾਰਟਿਸਪੇਟ ਕੀਤਾ ਜੀ ਜਿਨ੍ਹਾਂ ਨੇ ਸਾਰਿਆਂ ਨੇ। ਗੁਰ- ਗੁਰਪ੍ਰੀਤ ਸਿੰਘ। ਇਸ ਤੋਂ ਅੱਗੇ ਜੀ ਜਪਨੂਰ ਕੌਰ, ਪਰਮਿੰਦਰ ਸਿੰਘ ਨਰ- ਸਭ ਤੋਂ ਛੋਟੀ ਬੱਚੀ ਹੈ।
ਸਾਰਾ ਕੁਝ ਕਾਪੀ ਮੈਡਲ। ਕਾਪੀ ਅੱਗੇ ਬਣਾ ਕੇ ਫੋਟੋ ਬਣਾਓ ਨਾ, ਕਾਪੀ ਅੱਗੇ ਬਣਾਓ, ਸ਼ੀਲਡ ਅੱਗੇ ਕਰੋ। ਸਾਹਮਣੇ।
ਇਸ ਤੋਂ ਅੱਗੇ ਮੁਹਾਰਪ੍ਰੀਤ ਸਿੰਘ ਸਾਨੋ ਬਲਜੀਤ ਸਿੰਘ।
ਹੁਣ ਸੰਗਤ ਵਿੱਚੋਂ ਤੇ ਜਿਹੜੇ ਸੀਨੀਅਰ ਗਰੁੱਪ ਦੇ ਬੱਚੇ ਸੀ, ਉਹਨਾਂ ਨੂੰ ਇਨਾਮ ਦਿੱਤੇ ਜਾਂਦੇ। ਗਾਂਧੀ ਨਗਰ ਤੋਂ ਇਹ ਫਸਟ ਪ੍ਰਾਈਜ਼ ਹੈ ਜੀ। ਇਹਨਾਂ ਨੂੰ ਦੋ ਸੌ ਰੁਪਏ ਨਗਦ ਇਨਾਮ ਦਿੱਤਾ ਜਾਣਾ ਹੈ, ਨਾਲ ਮੈਡਲ ਦਿੱਤਾ ਜਾਣਾ ਹੈ। ਉਸ ਤੋਂ ਬਾਅਦ ਇੰਦਰਜੀਤ ਕੌਰ, ਵਾਈਫ ਆਫ ਬਲਜੀਤ ਸਿੰਘ, ਸੰਗਤ ਵਿੱਚੋਂ ਗਾਂਧੀ ਨਗਰ ਤੋਂ, ਇਹਨਾਂ ਨੂੰ ਤੇ ਆਏ ਨੇ ਸੰਗਤ ਵਿੱਚੋਂ ਸੌ ਰੁਪਏ ਨਗਦ ਇਨਾਮ ਦੇ ਨਾਲ ਇੱਕ ਮੈਡਲ ਦਿੱਤਾ ਜਾਣਾ ਹੈ। ਉਸ ਤੋਂ ਬਾਅਦ senior group Priyanka Rani, daughter of Joginder Singh, Bagge ਕੀ ਠਾਠ ਤੋਂ ਜੀ ਆਏ ਨੇ ਤਾਂ ਫਸਟ ਪ੍ਰਾਈਜ਼ ਇਹਨਾਂ ਨੂੰ ਦੋ ਸੌ ਰੁਪਏ ਨਾਲ ਮੈਡਲ ਦਿੱਤਾ ਜਾਣਾ ਜੀ, ਨਗਦ ਇਨਾਮ ਦੇ ਨਾਲ, ਨਗਦ ਇਨਾਮ ਦੇ ਨਾਲ ਮੈਡਲ ਦਿੱਤਾ ਜਾਣਾ ਹੈ। ਇਹ ਪਿੰਡ ਹਿਸਾਣਾ ਤੋਂ ਆਏ ਨੇ ਬੱਚੇ। ਇੱਕ ਬੱਚੇ ਉਹ ਆਏ ਸੀ ਬੱਗੇ ਕੀ ਠਾਠ ਤੋਂ। ਇਸ ਤੋਂ ਬਾਅਦ ਕਮਲਦੀਪ ਕੌਰ, ਡਾਕਟਰ ਬਖਸ਼ੀਸ਼ ਸਿੰਘ, ਉਹ ਵੀ ਨੇੜੇ ਆ ਜਾਣ। ਇਹਨਾਂ ਦੇ ਕੈਸ਼ ਇਨਾਮ ਜੀ ਸੌ ਸੌ ਰੁਪਈਆ ਜੀ। ਜਸਲੀਨ ਕੌਰ ਦੇ ਸੈਕੰਡ ਪੋਜੀਸ਼ਨ ਤੇ ਕਮਲਦੀਪ ਕੌਰ ਦੀ ਸੈਕੰਡ ਪੋਜੀਸ਼ਨ ਸੀ, ਇੱਕੋ ਜਿਹੇ ਨੰਬਰ ਆਏ ਨੇ ਦੋਵਾਂ ਦੇ। Son of Gaganpreet Singh, Agarwal colony ਤੋਂ, ਇਹਨਾਂ ਨੂੰ ਦੋ ਸੌ ਰੁਪਏ ਨਗਦ ਇਨਾਮ, ਫਸਟ ਆਏ ਨੇ ਜੀ ਆਦੇ ਗਰੁੱਪ ਵਿੱਚੋਂ। ਅੱਗੇ ਜਸਲੀਨ ਕੌਰ ਸੁਖਦੇਵ ਸਿੰਘ, ਅੱਠਵੀਂ ਕਲਾਸ, ਤਹਿਸੀਲ ਕੰਪਲੈਕਸ, ਸੌ ਰੁਪਏ ਨਗਦ ਇਨਾਮ, ਸੈਕੰਡ ਪੋਜੀਸ਼ਨ ਆਈ ਇਹਨਾਂ ਦੀ ਮਿਡਲ ਗਰੁੱਪ ਵਿੱਚੋਂ ਜੀ ਆਏ ਨੇ। ਸੌ ਸੌ ਰੁਪਏ ਨਗਦ ਇਨਾਮ ਨਾਲ ਮੈਡਲ ਦਿੱਤੇ ਜਾਣਾ ਉਹਨਾਂ ਨੂੰ ਜੀ।
ਆਓ ਨਾਲ ਕਰਾ ਲਓ ਫੋਟੋ ਕਰਾ ਲਓ।
ਪਾਰਟੀਸਪੇਟ ਕੀਤਾ, ਕਾਪੀ ਵੀ ਨਾਲ ਦਿੱਤੀ ਜਾਣੀ, ਮੈਡਲ ਤੇ ਕਾਪੀ ਦਿੱਤੀ ਜਾਣੀ ਉਹਨਾਂ ਨੂੰ। ਹਾਂਜੀ, ਇਹਨਾਂ ਨੂੰ ਮੈਡਲ ਜੀ।
ਇਹ ਸੀ ਉਹ ਬੱਚੇ ਜਿਨ੍ਹਾਂ ਨੇ ਅੱਜ ਦੇ ਕੰਪੀਟੀਸ਼ਨ ਵਿੱਚ ਹਿੱਸਾ ਲਿਆ ਸੀ। ਅੱਗੇ ਤੋਂ ਵੱਧ ਤੋਂ ਵੱਧ ਬੱਚੇ ਇਸ ਤਰ੍ਹਾਂ ਇਸ ਤਰ੍ਹਾਂ ਦੇ ਮੁਕਾਬਲੇ 'ਚ ਹਿੱਸਾ ਲੈਣ।
ਇਹਦੇ ਬਾਰੇ ਦੱਸਦੇ ਹਾਂ, ਵੈਸੇ ਟੌਪਰ ਹੈ, ਲੇਕਿਨ ਇਹ ਪਿਛਲੀ ਵਾਰੀ ਨਗਦ ਇਨਾਮ ਲੈ ਚੁੱਕਿਆ। ਟਿਵਾਣਾ ਰੋਡ ਤੇ ਮੁਕਾਬਲਾ ਹੋਇਆ ਸੀ ਗਿਆਰਾਂ ਮਈ ਨੂੰ ਜਲਾਲਾਬਾਦ ਗੁਰਦੁਆਰਾ ਨਾਨਕ ਮਾਤਾ ਵਿਖੇ। ਫਿਰ ਇਸ ਫੈਸਲਾ ਕੀਤਾ, ਜਿਹੜਾ ਬੱਚਾ ਇੱਕ ਵਾਰੀ ਨਗਦ ਇਨਾਮ ਲੈ ਲਿਆ, ਉਸ ਨੂੰ ਨਗਦ ਇਨਾਮਾਂ ਸ਼ਾਮਲ ਨਹੀਂ ਕੀਤਾ ਜਾਵੇਗਾ, ਉਸ ਨੂੰ ਭਾਗ ਲੈਣ ਵਾਲਾ ਇਨਾਮ ਦਿੱਤਾ ਜਾਵੇਗਾ। ਸੋ ਇਸ ਕਰਕੇ ਭਾਵੇਂ ਟੌਪਰ ਹੈ ਉੱਥੋਂ ਦਾ, ਇਸ ਕਰਕੇ ਇਹਨੂੰ ਦੁਬਾਰਾ ਨਗਦ ਇਨਾਮਾਂ ਸ਼ਾਮਲ ਨਹੀਂ ਕੀਤਾ ਗਿਆ, ਭਾਗ ਲੈਣ ਵਾਲਾ ਜੋ ਇਨਾਮ ਦਿੱਤਾ ਗਿਆ ਹੈ। ਸੋ ਸਾਰੀਆਂ ਸੰਗਤਾਂ ਦਾ, ਬੱਚਿਆਂ ਦਾ, ਜੋ ਇਸ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦਾ, ਸੇਵਾਦਾਰਾਂ ਦਾ।